ਪੰਜਾਬੀ ਵਾਲਾ ਪੜ੍ਹਾ ਲਓ।
ਪੜ੍ਹਾਉਂਦੇ ਆ, ਕਿਉਂ ਨਹੀਂ ਪੜ੍ਹਾ ਸਕਦਾ? ਅੱਠ ਕਿਉਂ ਨਹੀਂ ਪੜ੍ਹਾ ਸਕਦਾ?
ਪੰਜਾਬੀ ਨਹੀਂ ਨਹੀਂ ਪੜ੍ਹਾ ਸਕਦਾ ਕੋਈ।
ਕਿਉਂ ਨਹੀਂ ਪੜ੍ਹਾ ਸਕਦਾ? ਕਿਉਂ ਨਹੀਂ ਪੜ੍ਹਾ ਸਕਦਾ?
ਅਸੀਂ ਆਪ ਰਹੇ ਹਾਂ, ਸਾਨੂੰ ਪਤਾ ਹੈ।
ਮੈਂ ਮੈਂ ਮੇਰੀ ਗੱਲ ਉਹ ਚਾਰ ਡਿਗਰੀਆਂ ਨੇ ਤੁਹਾਡੇ ਨਾਲੋਂ ਤਾਂ ਮੈਨੂੰ ਲੱਗਦਾ ਪਤਾ ਨਹੀਂ ਵੱਧ ਹੋਣੀਆਂ ਘੱਟ ਹੋਣੀਆਂ, ਚਾਰ ਡਿਗਰੀਆਂ ਨੇ, ਪੋਸਟ ਗ੍ਰੈਜੂਏਟ ਦੀਆਂ ਚਾਰ ਡਿਗਰੀਆਂ ਨੇ, ਤੁਹਾਨੂੰ ਪਤਾ ਵੀ ਕਿਹੜਾ ਪੜ੍ਹਾ ਸਕਦਾ ਕਿਹੜਾ ਨਹੀਂ ਪੜ੍ਹਾ ਸਕਦਾ।
ਚਲੋ ਉਹ ਤਾਂ ਉਹ ਤਾਂ ਜੀ ਉਹ ਤਾਂ ਤੁਹਾਡੇ ਕੋਲ ਵੱਧ ਆ, ਉਹ ਤਾਂ ਤੁਹਾਡੇ ਕੋਲ ਵੱਧ ਹੋਣਗੀਆਂ। ਅਸੀਂ ਪੈਂਤੀ ਪੈਂਤੀ ਸਾਲ ਪੜ੍ਹਾਇਆ, ਥੱਲਿਓਂ ਮਾਸਟਰ ਸਾਇੰਸ ਮਾਸਟਰ ਤੋਂ ਉੱਠ ਕੇ ਲੈਕਚਰਰ ਪ੍ਰਿੰਸੀਪਲ ਤੱਕ ਗਏ ਆ, ਪਰ
ਪਰ ਪਰ ਪਰ ਪਰ ਇਹ ਪਰ ਤੁਸੀਂ ਜੇ ਸਾਇੰਸ ਮਾਸਟਰ ਤੋਂ ਉੱਠ ਕੇ ਇੱਥੇ ਤੱਕ ਗਏ ਹੋ, ਕੀ ਇਹ ਵਾਜਬ ਆ ਗੱਲ ਕਰਨ ਦਾ ਤਰੀਕਾ?
ਹੂੰ
ਆਪਾਂ ਬੱਚਿਆਂ ਦਾ ਉਧਰ ਪ੍ਰੋਗਰਾਮ ਚੱਲਦਾ, ਧੁੱਪੇ ਬੱਚੇ ਬੈਠੇ ਆ, ਮੈਂ ਤੁਹਾਡੇ ਲਈ ਆਇਆ ਵੀ ਪੰਜ ਮਿੰਟ ਦਸ ਮਿੰਟ ਤੁਹਾਨੂੰ ਦੇ ਦਈਏ, ਕੀ ਆਪਾਂ ਇਦਾਂ ਵਾਜਬ ਆ ਇਹ ਗੱਲ?
ਬਿਲਕੁਲ ਵਾਜਬ ਹੈ।
ਵਾਜਬ ਆ?
ਜੇ ਸਾਡੀ ਸੁਣੀ ਨਹੀਂ ਜਾਊ ਤਾਂ ਵਾਜਬ ਹੈ।
ਫਿਰ ਮੈਂ ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ।
mla ਸਾਹਿਬ ਠੀਕ ਆ ਜੀ, ਇੱਕ ਮਿੰਟ, ਤੁਸੀਂ ਤਾਂ ਕਹਿ ਰਹੇ ਹੋ ਜੀ ਇਹ ਗੱਲ ਵਾਜਬ ਨਹੀਂ ਹੈਗੀ, ਪਰ ਮੁੱਖ ਮੰਤਰੀ ਸਾਹਿਬ ਨੇ ਖੁਦ ਪੰਜ ਮਾਰਚ ਵਾਲੇ ਪ੍ਰੋਗਰਾਮ ਤੋਂ ਪਹਿਲਾਂ ਕਿਸਾਨਾਂ ਨੂੰ ਸੱਦ ਕੇ ਵਾਕ ਆਊਟ ਕੀਤਾ ਮੀਟਿੰਗ ਦੇ ਵਿੱਚੋਂ, ਤੇ ਮੁੜ ਕੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਜੋ ਤੁਸੀਂ ਕੁਝ ਕਰਨਾ ਉਹ ਕਰ ਲਓ, ਮੈਂ ਤਾਂ ਇਹੀ ਕਰੂੰਗਾ। ਕੀ ਇੱਕ ਮਿੰਟ ਜੀ, ਕੀ ਕਿਸਾਨਾਂ ਦੇ ਨਾਲ ਮੀਟਿੰਗ ਕਰਨਾ ਮੁੱਖ
ਦੇਖੋ ਮੈਂ ਤਾਂ ਮੈਂ ਤਾਂ ਆਪਦੇ ਪ੍ਰਤੀ ਜਵਾਬਦੇਹੀ ਹਾਂ,
ਤੁਸੀਂ
ਮੰਤਰੀ ਨੂੰ ਇੰਨਾ ਜ਼ਹਿਰ ਭਰਿਆ ਲੱਗਦਾ ਹੈ?
ਮੈਂ ਤਾਂ ਆਪਣੇ ਪ੍ਰਤੀ ਵਾਜਬ ਆ। ਮੈਂ ਦੇਖੋ ਮੈਨੂੰ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਇਹ ਗੱਲ ਗਲਤ ਹੈ ਜੀ। ਤੁਸੀਂ ਸਰਕਾਰ ਦਾ ਅੰਗ ਹੋ।
ਮੈਨੂੰ ਹੁਕਮ ਹੋਇਆ ਸੀ ਵੀ ਬੱਚਿਆਂ ਦੇ ਪ੍ਰੋਗਰਾਮ ਤੋਂ ਬਾਅਦ ਘੰਟੇ ਬਾਅਦ ਕਰਿਓ। ਮੈਂ ਕਿਹਾ ਜੀ ਦਸ ਮਿੰਟ ਮੈਂ ਉਹਨਾਂ ਦੀ ਜੋ ਵੀ ਮੰਗਾਂ ਨੇ ਮੈਂ ਲਿਖ ਕੇ ਲੈ ਆਉਣਾ ਤਾਂ ਕਿ ਮੈਂ ਅੱਗੇ ਸਰਕਾਰ ਨੂੰ ਪਹੁੰਚਾ ਦਾਂ। ਮੈਂ ਤਾਂ ਤੁਹਾਡਾ ਡਾਕੀਆ ਵਾਂ, ਮੈਨੂੰ ਜਦੋਂ ਮਰਜ਼ੀ ਬਣਾ ਲਓ।
ਸਵਾਲ ਨੇ ਸਾਡੇ, ਜਵਾਬ ਦੇ ਦਿਓ।
ਸਵਾਲ ਨੇ ਸਾਡੇ
ਨਹੀਂ, ਦੂਜੀ ਗੱਲ ਇਹ ਜੀ, ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਨਹੀਂ, ਅੰਕਲ ਇੱਕ ਮਿੰਟ, ਇੱਕ ਇੱਕ ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਿਹਾ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ ਸਾਰਾ ਕੁਝ।
ਉਹ ਸਵਾਲ ਮੇਰੇ ਹਲਕੇ ਨਾਲ ਸੰਬੰਧਿਤ ਆ, ਮੈਂ ਜ਼ਰੂਰ ਦਊਂਗਾ। ਮੇਰੇ ਹਲਕੇ ਨਾਲ ਸੰਬੰਧਿਤ ਹੋਊਗਾ ਮੈਂ ਜ਼ਰੂਰ ਦਊਂਗਾ, ਬਾਕੀ ਮੈਂ ਕਿਵੇਂ ਦਊਂਗਾ? ਹਾਂਜੀ ਹਾਂਜੀ ਬਿਲਕੁਲ।
ਚੌਕੇ ਸਕੂਲ ਦੇ ਵਿੱਚ ਪ੍ਰਸ਼ਾ ਜਿਹੜਾ ਉੱਥੇ ਦਾ ਜ਼ਿਲ੍ਹੇ ਦਾ ਪ੍ਰਸ਼ਾਸਨ, ਉਹਨੇ ਬਕਾਇਦਾ ਤੌਰ ਤੇ ਲਿਖ ਕੇ ਭੇਜਿਆ ਵੀ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਉਹ ਭ੍ਰਿਸ਼ਟਾਚਾਰ ਕਰਦੀ ਆ, ਡੀਸੀ ਸਾਹਿਬ ਨੇ ਲਿਖ ਕੇ ਦਿੱਤਾ। ਤੁਹਾਡੇ ਜਿਹੜੀ ਸਰਕਾਰ ਹੈ ਉਹ ਤੁਹਾਡੇ ਜਿਹੜਾ ਸਿੱਖਿਆ ਵਿਭਾਗ ਆ ਉਹਨੂੰ ਵੀ ਚਿੱਠੀਆਂ ਚਲੇ ਗਈਆਂ, ਮੁੱਖ ਮੰਤਰੀ ਤੱਕ ਚਿੱਠੀਆਂ ਚਲੇ ਗਈਆਂ, ਆਈਜੀ ਤੱਕ ਗੱਲਾਂ ਚਲੇ ਗਈਆਂ, ਉਹਨਾਂ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਉਲਟਾ ਤੇਰਾਂ ਮਹੀਨੇ ਦੀ ਬੱਚੀ ਨੂੰ ਜਿਹਦੇ ਉੱਤੇ ਕੋਈ ਪਰਚਾ ਨਹੀਂ, ਉਹਨੂੰ ਪੰਜ ਦਿਨ ਜੇਲ੍ਹ 'ਚ ਰੱਖਿਆ, ਉਹਨੂੰ ਕੋਈ ਬਾਹਰੋਂ ਸਹਾਇਤਾ ਦੇਣ ਦੀ ਬਜਾਏ, ਹੁਣ ਜੇ ਬੱਚੀ ਨੇ ਦੁੱਧ ਪੀਣਾ ਤਾਂ ਮਾਂ ਨੂੰ ਤਾਂ ਕੁਝ ਖਾਣਾ ਪੀਣਾ ਪਊ, ਮਾਂ ਨੂੰ ਨਹੀਂ ਕੁਝ ਖਾਣ ਦਿੱਤਾ। ਉਲਟਾ ਜਦੋਂ ਬੱਚੀ ਬਿਮਾਰ ਹੋਈ ਹੈ, ਉਹਨਾਂ ਨੇ ਰਾਤ ਰਾਤਾਂ ਨੂੰ ਉੱਠ ਉੱਠ ਕੇ ਕੁੰਡੇ ਖੜਕਾਇਆ ਜੇਲ੍ਹ ਦੇ, ਕੋਈ ਜੇਲ੍ਹ ਦਾ ਅਧਿਕਾਰੀ ਉਹਨਾਂ ਨੂੰ ਆ ਕੇ ਗੋਲੀ ਦੇਣ ਨਹੀਂ ਆਇਆ। ਕੀ ਇਹ ਤੁਹਾਡੇ ਰਾਜ ਦੇ ਵਿੱਚ ਜਿਹੜਾ ਕੁਝ ਬਣ ਰਿਹਾ, ਇਹ ਆਗੂਆਂ ਨੂੰ ਸਾਡਿਆਂ ਨੂੰ ਕੁੱਟਿਆ ਜਾ ਰਿਹਾ?
ਆਗੂ ਨੂੰ ਕੁੱਟਿਆ ਗਿਆ।
ਹਰਿੰਦਰ ਕੌਰ ਬਿੰਦੂ ਤੇ ਪਰਮਜੀਤ ਕੌਰ ਪਿੱਥੋਂ ਨੂੰ ਪ੍ਰਸ਼ਾਸਨ ਨੇ ਨਿਸ਼ਾਨਾ ਬਣਾ ਕੇ ਕੁੱਟਿਆ, ਸਾਡੇ ਕੋਲ ਵੀਡੀਓ ਨੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਅਸੀਂ ਤਾਂ ਲੋਕਾਂ ਦੇ ਆ, ਤੇ ਉਹ ਜਿਹੜਾ ਕੁਝ ਉੱਥੇ ਵਾਪਰ ਰਿਹਾ, ਤੁਹਾਡਾ ਮੁੱਖ ਮੰਤਰੀ ਜੋ ਕੁਝ ਕਰਾ ਰਿਹਾ, ਇਹਦਾ ਕੀ ਜਵਾਬ ਦਵੋਗੇ ਸਾਨੂੰ?
ਮੈਂ ਤੁਹਾਨੂੰ ਕਹਿ ਰਿਹਾ ਵੀ ਮੇਰੇ ਹਲਕੇ ਤੋਂ ਬਾਹਰ ਦੀ ਗੱਲ ਕਰ ਰਹੇ। ਮਾਤਾ ਜੀ ਹੁਣ ਮੈਨੂੰ ਗੱਲ ਦਾ ਜਵਾਬ ਤਾਂ ਦੇ ਲੈਣ ਤੁਸੀਂ।
ਦੇਖੋ ਜੀ, ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਸੀਂ ਕਹਿੰਦੇ ਹੋ ਮੇਰੇ ਹਲਕੇ ਦਾ, ਤੁਸੀਂ ਸਰਕਾਰ ਦਾ ਅੰਗ ਹੈ ਨਹੀਂ।
ਮੈਂ ਜੀ ਦੇਖੋ ਤੁਹਾਡਾ ਆਉਂਗਾ, ਮੈਂ ਤਾਂ ਮੈਂ ਤਾਂ ਲੋਕਾਂ ਦਾ ਵਾਂ।
ਜੇ ਅਸੀਂ ਤੁਹਾਡੇ ਕੋਲ ਤਕਲੀਫ ਲੈ ਕੇ ਆਏ, ਜੇ ਕਿਉਂ ਜੇ ਜੇ ਇੱਕ ਮਿੰਟ ਇੱਕ ਮਿੰਟ, ਤੁਸੀਂ ਤੁਸੀਂ ਲੋਕਾਂ ਦੇ ਹੋ ਨਾ, ਵੋਟਾਂ ਤੋਂ ਪਹਿਲਾਂ ਆਉਂਦੇ ਸੀ, ਤੁਸੀਂ ਲੋਕਾਂ ਦੇ ਸੀ, ਤੁਸੀਂ ਆਮ ਸੀ, ਆਮ ਪਾਰਟੀ ਦੇ ਸੀ, ਹੁਣ ਤੁਸੀਂ ਖਾਸ ਹੋ ਗਏ।
ਮੈਂ ਜੋ ਸਰਕਾਰ ਦਾ ਕੋਈ ਅਹੁਦੇਦਾਰ ਹੋਊਗਾ, ਸਰਕਾਰ ਵੱਲੋਂ ਕੋਈ ਹੋਊਗਾ ਤਾਂ ਮੈਂ ਅਹੁਦੇਦਾਰ ਹੋਊਗਾ, ਮੈਂ ਤਾਂ ਲੋਕਾਂ ਦਾ ਅਹੁਦੇਦਾਰ ਹਾਂ। ਬਿਲਕੁਲ ਸੀਗੇ, ਹੁਣ ਵੀ ਆ ਲੋਕਾਂ ਦੇ, ਹੁਣ ਵੀ ਆਮ ਹੀ ਆ।
ਕਿਉਂ ਕਿਉਂ?
ਬਿਲਕੁਲ ਨਹੀਂ ਹੈਗੇ ਖਾਸ ਜੀ, ਬਿਲਕੁਲ ਨਹੀਂ ਹੈਗੇ।
ਜੇ ਤੁਸੀਂ ਖਾਸ ਨਾ ਹੁੰਦੇ, ਆਹ ਵੀਰਾਂ ਨੂੰ ਨਾ ਰਾਤ ਦਿਨ ਇਹਨਾਂ ਨੂੰ ਫਾਹੇ ਨਾ ਚਾੜਿਆ ਹੁੰਦਾ। ਇਹ ਵੋਟਾਂ ਤੋਂ ਪਹਿਲਾਂ, ਉਹ ਵੋਟਾਂ ਤੋਂ ਪਹਿਲਾਂ ਤੁਸੀਂ ਕਦੇ ਵੀ ਕੋਈ ਸਿਕਿਉਰਿਟੀ ਲੈ ਕੇ ਆਏ?
ਜਿਹਨਾਂ ਨੂੰ ਕਿਹਦੇ ਲਈ ਕਿਹਦੇ ਲਈ ਫਾਇਨ ਚੜਿਆ? ਨਹੀਂ, ਮੈਨੂੰ ਮੈਂ ਮੈਂ ਗੁਰੂ ਦੀ ਸਹੁੰ ਲੱਗੇ, ਮੈਂ ਇਹਨਾਂ ਨੂੰ ਕਿਹਾ ਵੀ ਬਿਲਕੁਲ ਮੇਰੇ ਨਾਲ ਆਉਣ ਦੀ ਲੋੜ ਨਹੀਂ, ਮੇਰੇ ਭਾਈ ਨੇ, ਮੈਂ ਆਪੇ ਹੈਂਡਲ ਕਰ ਲੂੰਗਾ।
ਹਾਂ, ਗੱਲ ਤਾਂ ਹੈ।
ਮੈਂ ਕਿਹਾ ਕਿਹਾ ਇਹ ਗੱਲ, ਪੁੱਛ ਲਿਆ ਜਿਹਨੂੰ ਮਰਜ਼ੀ, ਪਰ ਇਹ ਕਹਿੰਦੇ ਵੀ ਪ੍ਰੋਟੋਕੋਲ ਆ। ਮੈਂ ਹੁਣ ਵੀ ਇਹਨਾਂ ਨੂੰ ਪਰੇ ਪਰੇ ਆ ਸਕਦਾ ਸੀ, ਹੁਣ ਵੀ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਘੰਟੇ ਦੇ ਪ੍ਰੋਗਰਾਮ ਤੋਂ ਬਾਅਦ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਮੈਂ ਬਾਅਦ ਚ ਆ ਸਕਦਾ ਸੀ, ਪਰ ਮੈਂ ਕਿਹਾ ਨਹੀਂ, ਐਸਾ ਨਹੀਂ ਕਰਨਾ। ਮੈਂ ਮੈਂ ਕਰ ਸਕਦਾ ਸੀ, ਮੈਂ
ਤੁਸੀਂ ਜੋ ਮਰਜ਼ੀ ਕਰ
ਐਮਐਲਏ ਸਾਹਿਬ,
ਚਲੋ ਮਰਜ਼ੀ, ਮੈਂ ਕਿਉਂ ਮੈਂ ਤੁਹਾਨੂੰ ਦੱਸਦਾ, ਮੈਂ ਕਰ ਸਕਦਾ ਸੀ,
ਸਕਦੇ ਹੋ, ਤੁਹਾਡੇ ਤੁਹਾਡੇ ਹੱਥ ਤਾਕਤ ਆ, ਤੁਸੀਂ ਤੁਹਾਡੇ ਹੱਥ ਤਾਕਤ
ਤੁਹਾਡੀ ਸਰਕਾਰ ਆ,
ਪਰ ਮੈਂ ਨਹੀਂ ਕੀਤਾ ਕਿਉਂਕਿ ਮੈਂ
ਆ, ਤੁਸੀਂ ਸਭ
ਤੁਹਾਡੇ ਪਾਵਰ ਆ, ਤੁਸੀਂ ਕਰੋ।
ਤੁਹਾਨੂੰ ਸਤਿਕਾਰਯੋਗ ਹੋ, ਤੁਸੀਂ ਮੇਰੇ ਸਤਿਕਾਰਯੋਗ ਹੋ, ਮੈਂ ਤੁਹਾਡੇ ਲਈ ਹਮੇਸ਼ਾ ਖੜਾ।
ਤਾਕਤ ਆ ਤੁਹਾਡੇ ਕੋਲ, ਤੁਸੀਂ ਸਭ ਕੁਝ ਕਰ ਸਕਦੇ ਹੋ।
ਮੈਨੂੰ ਦੱਸ ਦਿਓ ਵੀ ਭਾਈ ਕੀ ਆਪਾਂ ਗੱਲ ਕਰਨੀ ਹੈ, ਉਹਦੇ ਲਈ ਆਪਾਂ ਜ਼ਰੂਰ
ਤੁਸੀਂ
ਜਿਹੜੇ ਸਾਡੇ ਕਿਸਾਨ ਤੇ ਟੀਚਰ ਜਿਹੜੇ ਕੱਪੜੇ ਦੇ ਖਿਲਾਫ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ, ਇੱਕ ਮਿੰਟ ਗੱਲ ਤਾਂ ਸੁਣ ਲਓ।
ਮੈਂ ਚੱਕੂਗਾ ਆਵਾਜ਼, ਮੈਂ ਆਪਦੇ ਲੈਟਰ ਤੇ ਭੇਜੂੰਗਾ ਜੀ, ਲਿਖ ਮੈਂ ਲਿਖ ਕੇ ਭੇਜੂੰਗਾ।
ਹਾਂ, ਇਹ ਇਹ ਉਹ ਜੇਲ੍ਹ ਚ ਬੰਦ
ਮੈਨੂੰ ਥੋੜਾ ਜਿਹਾ ਬਰੀਫਿੰਗ ਦੇ ਦਿਓ, ਮੈਂ ਸੌ ਪਰਸੈਂਟ ਲਿਖ ਕੇ ਭੇਜੂੰਗਾ।
ਇਹ ਕਹਿ ਰਹੇ ਨੇ ਇਹ ਕਹਿ ਰਹੇ ਨੇ ਵੀ ਚੌਕ ਸਕੂਲ ਵਾਲਾ ਜਿਹੜਾ ਮਸਲਾ ਮੇਰੇ ਧਿਆਨ 'ਚ ਨਹੀਂ।
ਨਹੀਂ ਹੈਗਾ ਜੀ ਮੇਰੇ ਧਿਆਨ।
ਸੰਗੂ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀਗਾ ਜੀ। ਹੁਣ ਤੁਸੀਂ ਇਹ ਨਾ ਕਹੋ ਵੀ ਉਹ ਤੁਹਾਡੀ ਸਰਕਾਰ ਨੇ ਨਹੀਂ ਚੁਕਾਇਆ ਜਾਂ ਤੁਹਾਡੀ ਫੋਰਸ ਜਿਹੜੀ ਅੱਜ ਇੱਥੇ ਖੜੀ ਆ, ਆਹ ਵਰਦੀ ਵਾਲੇ ਉੱਥੇ ਨਹੀਂ ਸੀ, ਉਹ ਕਿਉਂ ਚੁਕਾਤਾ?
ਤੁਹਾਡਾ ਕੋਈ ਬਿਆਨ ਆਇਆ ਉਹਦੇ ਖਿਲਾਫ?
ਉਹ ਤੁਸੀਂ ਕਹਿ ਰਹੇ ਹੋ ਵੀ ਸਾਡੇ ਵਪਾਰੀਆਂ ਨੂੰ ਵਪਾਰੀਆਂ ਨੂੰ ਘਾਟਾ ਪੈ ਰਿਹਾ ਸੀ, ਵਪਾਰੀਆਂ ਨੂੰ ਘਾਟਾ ਪੈ ਰਿਹਾ।
ਤੁਹਾਡਾ ਕੋਈ ਬਿਆਨ ਆਇਆ? ਫਿਰ ਤਾਂ ਅਸੀਂ ਮੰਨਾਂਗੇ।
ਤੁਹਾਡਾ ਮੁੱਖ ਮੰਤਰੀ ਖੇਖਣ ਕਰਦਾ ਜਾ ਕੇ, ਕਦੇ ਜਲੰਧਰ ਵਾਲਿਆਂ ਨੂੰ ਮਿਲਦਾ, ਕਦੇ ਲੁਧਿਆਣੇ ਵਾਲਿਆਂ ਨੂੰ ਮਿਲਦਾ, ਉਦੋਂ ਕੇਜਰੀਵਾਲ ਆ ਕੇ ਮਿਲਦਾ। ਕੀ ਹੁਣ ਉਹ ਜਿਹੜੇ ਵਪਾਰੀ ਨੇ ਉਹਨਾਂ ਦਾ ਸਾਰਾ ਕੁਝ ਲੋਟ ਹੋ ਗਿਆ ਜੀ, ਉਹ ਸਹੀ ਚੱਲ ਰਹੇ ਆ? ਤੁਹਾਡਾ ਮੁੱਖ ਮੰਤਰੀ ਬਾਰਡਰਾਂ ਤੇ, ਇੱਕ ਮਿੰਟ ਜੀ ਗੱਲ ਸੁਣ ਲਓ, ਬਾਰਡਰਾਂ ਤੇ ਬੈਠੇ ਕਿਸਾਨਾਂ ਨੂੰ ਠਾਲਣ ਦੇ ਲਈ ਜ਼ਿਕਰ ਐਮਾਜ਼ਨ ਕੰਪਨੀ ਦਾ ਕਰਦਾ, ਜਿਹੜਾ ਆਏ ਸਾਲ ਸਾਡੇ ਪਰਚੂਨ ਨੂੰ ਖਾ ਰਿਹਾ।
ਦੇਖੋ ਜੀ
ਉਹ ਤੋਂ ਵੀ ਉਲਟਾ ਗੱਲ, ਬਾਰਡਰ ਰੋਕਿਆ ਹੋਇਆ ਹਰਿਆਣੇ ਵਾਲਿਆਂ ਨੇ, ਤੁਹਾਡੀ ਫੋਰਸ ਲੈ ਕੇ ਤੁਹਾਡਾ ਮੁੱਖ ਮੰਤਰੀ, ਤੁਹਾਡੇ ਆਈ ਜੀ, ਤੁਹਾਡੇ ਉਹ ਕਿਹੜੇ ਨੇ ਜਿਹੜੇ ਪਟਿਆਲੇ ਦੇ, ਮੈਨੂੰ ਨਾਂ ਨਹੀਂ ਪਤਾ, ਮਨਦੀਪ ਸਿੱਧੂ, ਉਹ ਸ਼ਰੇਆਮ ਇਹ ਧਮਕੀਆਂ ਦਿੰਦੇ ਆ ਵੀ ਯਾਰ ਜੇ ਦੁਬਾਰਾ ਆਉਣਗੇ ਅਸੀਂ ਕਿਹੜਾ ਰਿਟਾਇਰਮੈਂਟਾਂ ਲੈ ਲਈਆਂ।
ਮਨਦੀਪ ਸਿੱਧੂ,
ਤੁਸੀਂ ਕਹਿ ਰਹੇ ਹੋ ਤੁਸੀਂ ਕਿਸਾਨਾਂ ਦੇ ਉੱਤੇ, ਤੁਹਾਡੀ ਪੁਲਿਸ ਦਾ ਤੇ ਤੁਹਾਡੇ
ਮੈਮ, ਮੈਂ ਤਾਂ
ਤੁਸੀਂ
ਅਧਿਕਾਰੀਆਂ ਦਾ ਰਵੱਈਆ ਇਹ ਆ।
ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਮੈਂ
ਕੋਈ ਵਿਰੋਧ ਕੀਤਾ ਹੋਵੇ?
ਇਹਦੇ ਬਾਰੇ ਤਾਂ ਜਵਾਬ ਦੇ ਦਿਓ ਜੀ ਵੀ ਇਹ ਸਹੀ ਆ ਕਿ ਗਲਤ ਆ, ਘੱਟੋ ਘੱਟ ਐਂ ਦੱਸ ਦਿਓ।
ਤਾਂ ਮੈਂ ਦਿੰਦਾ, ਮੈਂ ਜਵਾਬ ਦਿੰਦਾ ਵੀਰ ਜੀ। ਮੇਰੇ ਦੇਖੋ, ਮੈਂ ਤਾਂ ਆਪਣੇ ਹਲਕੇ ਦੇ ਵਿੱਚ ਹਰੇਕ ਖੇਤ ਨੂੰ ਪਾਣੀ ਪਹੁੰਚਾਉਣ ਦੇ ਲਈ ਪੰਤਾਲੀ ਪਿੰਡਾਂ 'ਚ ਅੱਜ ਵੀ ਖੇਤਾਂ 'ਚ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ। ਆਪਣੇ ਹਲਕੇ ਜਦੋਂ ਮੈਂ ਬਣਿਆ ਐਮਐਲਏ, ਜਦੋਂ ਮੈਂ ਐਮਐਲਏ ਬਣਿਆ, ਇੱਕ ਵੀ ਸੜਕ ਨਹੀਂ ਸੀ ਆਪਣੇ ਹਲਕੇ 'ਚ, ਇੱਕ ਵੀ ਸੜਕ ਨਹੀਂ ਸੀ, ਸਾਬਤੀ ਇੱਕ ਵੀ ਸੜਕ ਨਹੀਂ ਸੀ।
ਨਹੀਂ ਜੀ, ਇਹ ਇਹ ਤਾਂ ਏਜੰਡਾ ਹੀ ਨਹੀਂ ਹੈਗਾ, ਇਹ ਤਾਂ ਏਜੰਡੇ ਤੋਂ ਬਾਹਰ ਜਾਣ ਦੀ ਗੱਲ ਆ, ਇਹ ਤਾਂ ਸਵਾਲਾਂ ਤੋਂ ਭੱਜਣ ਵਾਲੀ ਗੱਲ ਆ। ਨਾ, ਸਵਾਲਾਂ ਦੇ ਜਵਾਬ ਦਿਓ, ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਦਿਓ, ਆਲੇ ਦੁਆਲੇ ਵਾਲੀਆਂ ਗੱਲਾਂ ਨਾ ਕਰੋ,
ਦੂਜੀ ਗੱਲ ਇਹ, ਮੈਂ ਤਾਂ ਸਵਾਲਾਂ ਤੋਂ ਭੱਜਣ ਵਾਲੀ ਕੀ ਗੱਲ ਹੈ ਜੀ? ਮੇਰੇ ਕਹਿੰਦਾ
ਤੁਸੀਂ ਤਾਂ ਗੱਲ ਹੀ ਨਹੀਂ ਕੀਤੀ ਐ।
ਇਹਦਾ ਇਹਦਾ
ਮੈਂ ਕਹਿੰਦਾ ਤੁਸੀਂ ਜਵਾਬ ਦਿਓਗੇ,
ਆਲੇ
ਇੱਕ ਮਿੰਟ
ਤੁਸੀਂ ਜਵਾਬ ਦਿਓਗੇ, ਤੁਸੀਂ ਜਵਾਬ
ਦੁਆਲੇ ਵਾਲੀਆਂ ਗੱਲਾਂ ਨਾ ਕਰੋ, ਆਲੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਦਿਓਗੇ, ਤੁਸੀਂ ਜਵਾਬ ਦਿਓਗੇ ਵੀ
ਦੁਆਲੇ ਦੀਆਂ ਗੱਲਾਂ ਨਾ ਕਰੋ, ਆਲੇ ਦੁਆਲੇ ਦੀਆਂ ਗੱਲਾਂ ਨਾ ਕਰੋ।
ਐਮਐਲਏ ਸਾਹਿਬ,
ਜਿਹੜਾ ਅਸੀਂ ਪੁੱਛਦੇ ਆ ਉਹਦਾ ਜਵਾਬ ਦਿਓ।
ਪਾਣੀ ਦੀ ਪਾਣੀ ਦੀ ਐਮਐਲਏ ਸਾਹਿਬ, ਜਿਹੜਾ ਭਾਖੜਾ ਮੈਨੇਜਮੈਂਟ ਹੈ ਉਹ ਪੰਜਾਬ ਨੂੰ ਤੇ ਹਰਿਆਣੇ ਨੂੰ ਪਾਣੀ ਘਟਾ ਰਿਹਾ ਹੈ। ਤੁਸੀਂ ਇੱਕ ਮਿੰਟ ਜੀ, ਤੁਸੀਂ ਤੁਸੀਂ ਕਹਿ
ਨਹੀਂ ਘਟਾ ਰਿਹਾ। ਕੱਲ ਮੁੱਖ ਮੰਤਰੀ ਸਾਹਿਬ ਨੇ ਠਾਕੇ ਠੋਕ ਕੇ ਬਿਆਨ ਦਿੱਤਾ, ਠੋਕ ਕੇ ਖੜੇ ਆ, ਔਰ ਮੇਰਾ ਵੀ ਆਰਟੀਕਲ ਪੜ੍ਹ ਲਿਓ, ਠੋਕ ਕੇ ਖੜੇ ਆ। ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਪਾਣੀ ਦਾ ਇੱਥੇ ਵਰਤਣ ਲਈ ਜ਼ੋਰ ਨਹੀਂ ਲਾਇਆ। ਤੀਹ ਪਰਸੈਂਟ ਪਾਣੀ ਵਰਤਿਆ ਜਾ ਰਿਹਾ ਸੀ, ਅੱਜ ਸੱਤਰ ਪਰਸੈਂਟ ਪਾਣੀ ਵਰਤਿਆ ਜਾ ਰਿਹਾ। ਹੁਣ ਰਿਕਾਰਡ ਆ ਮੇਰੇ ਕੋਲ, ਆ ਕੇ ਜਦੋਂ ਮਰਜ਼ੀ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ।
ਨਹੀਂ, ਜਿਹੜਾ ਆਏ ਸਾਲ ਨਹੀਂ ਨਹੀਂ ਜਿਹੜਾ ਆਏ ਸਾਲ ਫਿਰ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ।
ਹਾਂ, ਐਵੇਂ ਨਾ ਬਿਨਾਂ ਫੇਰ ਤੋਂ, ਜੇ ਪੜ੍ਹੇ ਲਿਖੇ
ਦੇਖੋ, ਜਿਹੜਾ ਪਾਣੀ ਵਾਲੀ ਗੱਲ
ਨਹੀਂ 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 ਐਮਐਲਏ ਸਾਹਿਬ, ਸਾਡੀਆਂ
ਹੋ ਤਾਂ ਮੇਰੇ ਨਾਲ ਜਦੋਂ ਮਰਜ਼ੀ ਕੰਟੇਵੇਟ ਕਰ ਲਿਓ। ਜੇ ਪੜ੍ਹੇ ਲਿਖੇ ਹੋ, ਜੇ ਉਹੀ ਗੱਲਾਂ ਕਰਨੀਆਂ ਨੇ, ਉਹੀ ਤਾਂ ਮੈਂ ਵੀ ਮਰੀ ਜਾਂਦਾ, ਉਹੀ ਤਾਂ ਮੈਂ ਵੀ ਮਰੀ ਜਾਂਦਾ।
ਅਸੀਂ ਤੁਸੀਂ ਕਹਿੰਦੇ ਹੋ, ਨਹੀਂ ਨਹੀਂ ਤੁਸੀਂ
ਉਹੀ ਤਾਂ
ਹਾਂ, ਜੇ ਪੜ੍ਹੇ ਲਿਖੇ ਹੋ ਔਨ ਫੈਕਟ, ਮੈਂ ਮੇਰੇ ਨਾਲ ਬੈਠੋ, ਮੈਂ ਬੈਠੋ ਦਫ਼ਤਰ ਚੱਲਦੇ ਆ।
ਕਹਿੰਦੇ ਹੋ, ਤੁਸੀਂ ਤੁਸੀਂ ਕਹਿੰਦੇ ਹੋ,
ਜੇ ਕੱਲਾ ਕੱਲਾ ਫੈਕਟ ਮੇਰਾ ਝੂਠਾ ਹੋਵੇ, ਜਾਂ ਤੁਸੀਂ ਬੋਲੋ ਮਾਫੀ ਮੰਗੋ, ਜਾਂ ਮੈਂ ਮਾਫੀ ਮੰਗੂੰਗਾ।
ਤੁਸੀਂ ਲੋਕ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਜੀ।
ਤੁਸੀਂ ਇਹ ਦੱਸੋ, ਮਾਫੀ ਮੰਗਣ ਵਾਲੀ ਜਿਹੜੀ ਗੱਲ ਕਰਦੇ ਹੋ।
ਹਾਂ ਹਾਂ, ਜਾਂ ਤੁਸੀਂ ਮਾਫੀ ਮੰਗੋ ਜੇ
ਇੱਕ ਮਿੰਟ, ਇੱਕ ਮਿੰਟ,
ਤੁਸੀਂ ਇੱਕ ਮਿੰਟ, ਤੁਸੀਂ
ਪਾਣੀ ਵਾਧੂ ਕਰਿਆ ਹੋਵੇ, ਤੇ ਮੈਂ ਮਾਫੀ ਮੰਗੂ, ਜਾਂ ਮੈਂ ਮਾਫੀ ਮੰਗੂ।
ਦੇਖੋ ਦੇਖੋ, ਮਾਫੀ ਮੰਗਣੀ ਆ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ।
ਹਾਂ, ਇਹ ਤਾਂ ਨਹੀਂ ਗੱਲ ਹੈਗੀ ਬਈ ਤੁਸੀਂ ਉਹੀ ਉਹੀ ਮਾਰੀ ਜਾਓ। ਪਾਣੀ ਦੇਖੋ ਸੱਤਰ ਪਰਸੈਂਟ ਤੋਂ ਵੱਧ ਯੂਜ਼ ਕੀਤਾ।
ਤੁਸੀਂ ਆਪਦੀ ਹੁਣ ਗੱਲ
ਐਮਐਲਏ ਸਾਹਿਬ, ਤੁਸੀਂ ਪਾਣੀ ਵਾਲੀ
ਪੈਂਤੀ ਕਰੋੜ ਦੀ ਲਾਗਤ ਦੇ ਨਾਲ ਸੂਆ
ਸਾਡੀ ਤੁਸੀਂ ਗੱਲ ਨਹੀਂ ਸੁਣਦੇ।
ਅਸੀਂ
ਬਣਾਇਆ, ਤਿੰਨ ਸੂਏ ਕੱਢ ਰਹੇ ਆ, ਤਿੰਨ ਸੂਏ।
ਉਹ ਚੱਲ ਗੱਲ ਸਾਡੀ
ਸੂਏ ਕੱਢ ਰਹੇ ਆ, ਲੋਕਾਂ ਦਾ ਨਹਿਰੀ ਪਾਣੀ ਅਸੀਂ ਯੂਜ਼ ਕਰ ਰਹੇ ਹਾਂ।
ਤੁਸੀਂ ਕਿਸਾਨਾਂ ਦਾ ਲਾਠੀ ਚਾਰਜ ਕੀਤਾ, ਉਹਦਾ ਜਵਾਬ ਨਹੀਂ ਦਿੱਤਾ। ਉੱਥੋਂ ਧਰਨਾ ਦਾ ਉਹਦਾ ਕੋਈ ਜਵਾਬ ਨਹੀਂ ਦਿੱਤਾ।
ਦੇਖੋ ਜੀ, ਦੇਖੋ।
ਇੱਕ ਮਿੰਟ ਗੱਲ ਤਾਂ ਸੁਣ ਲਓ ਨਾ। ਉਹ ਜ਼ਬਰ ਆਪਣਾ ਉੱਥੇ ਕੀਤਾ ਚੌਕੇ, ਉਹਦਾ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਇੱਕ ਮਿੰਟ ਗਾਹਾਂ ਤਾਂ ਗੱਲ ਸੁਣ ਲਓ।
ਮੇਰੇ ਅਧਿਕਾਰ ਤੋਂ ਬਾਹਰ ਦੀ ਗੱਲ ਆ, ਮੇਰੇ ਹਲਕੇ ਦੀ ਕੋਈ ਗੱਲ ਆ, ਮੈਨੂੰ ਦੱਸੋ।
ਅੱਛਾ, ਗੱਲ ਸੁਣ ਹੋਰ। ਆਪਣਾ ਭਾਰਤ ਮਾਲਾ ਪਰਿਯੋਜਨ ਦੇ ਤਹਿਤ ਸੜਕਾਂ ਜ਼ਮੀਨ ਦਾ ਕੱਢ ਰਹੇ ਆ, ਉਹਨਾਂ ਕਿਸਾਨਾਂ ਦਾ ਮੁਆਵਜ਼ਾ ਹਲੇ ਤੱਕ ਨਹੀਂ ਮਿਲਿਆ। ਆਹ ਕਿਸਾਨ ਵੀ ਤਾਂ
mla ਸਾਹਿਬ, ਤੁਸੀਂ ਪਾਣੀ ਵਾਲੇ ਮਸਲੇ ਤੇ ਤਾਂ ਸਾਨੂੰ ਬਹੁਤ ਸਵਾਲ ਜਵਾਬ।
ਉਹ ਮਾਫੀ ਕਾਤੇ ਮੰਗਣੀ ਆ?
mla ਸਾਹਿਬ, ਠੀਕ ਹੈ ਜੀ, ਇੱਕ ਸੁਣ ਕੇ
ਨਾ ਨਾ, ਮਾਫੀ ਨਹੀਂ ਮੰਗਣੀ। ਸਾਡੇ ਵਰਗੇ ਹੋ।
ਅਸੀਂ ਪਾਣੀ ਤੁਹਾਨੂੰ ਨਹੀਂ ਦਿੱਤਾ।
ਮੈਂ ਕਿਹਾ ਜੀ ਬੱਚਿਆਂ ਦੀ ਇਹ ਗੱਲ ਕਰਨੀ ਹੈ।
ਅਸੀਂ ਸੂਏ ਨਹੀਂ ਕੱਢੇ।
mla ਸਾਹਿਬ, mla ਸਾਹਿਬ, ਸਾਈਡ ਤੇ ਹੋ।
ਹਲਕੇ ਚ ਪੰਜ ਕਰੋੜ ਮੇਰਾ ਹੱਥ ਜੋੜ।
mla ਸਾਹਿਬ।
ਕੋਈ ਨਹੀਂ, ਮਾਫੀ ਨਹੀਂ ਮੰਗਣੀ, ਫਿਰ ਵੀ ਤੁਸੀਂ ਇਨਸਾਨ ਹੋ ਯਾਰ।
ਪੱਗ ਨਹੀਂ ਜਾ ਕੋਈ।
ਹਾਂ।
ਸੰਗਰੂਰ ਦੇ ਤੋਂ ਹੁੰਦਾ ਮੈਂ ਹੁੰਦਾ ਸੰਗਰੂਰ।
ਆਪਣੇ ਹਲਕੇ ਐਵੇਂ ਮੈਂ ਸੰਗਰੂਰ
ਤੁਸੀਂ ਸਰਕਾਰ ਦੇ ਅੰਗ ਹੋ, ਤੁਸੀਂ ਜ਼ਿੰਮੇਵਾਰ ਹੋ।
ਮੈਂ ਹਲਕੇ ਦਾ ਮੈਂ ਹਲਕੇ ਦਾ mla ਆ, ਹਲਕੇ ਦੀ ਜ਼ਿੰਮੇਵਾਰੀ ਲਊਂਗਾ।
ਸਮੂਹਕ ਜ਼ਿੰਮੇਵਾਰੀ ਹੁੰਦੀ ਹੈ, ਸਮੂਹਕ ਜ਼ਿੰਮੇਵਾਰੀ ਹੁੰਦੀ ਆ।
ਜਿੱਦਣ ਮੈਂ ਕੋਈ ਬਣ ਗਿਆ, ਉਦੋਂ ਮੈਂ ਤੋਂ ਲੈ ਲਿਓ ਜ਼ਿੰਮੇਵਾਰੀ।
ਸੁਣ ਕੇ ਜਾਇਓ ਜੀ।
ਸੁਣ ਕੇ ਸੁਣ ਕੇ ਜਾਓ।
mla Giaspura ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਜਾਵਾਂ ਮੈਂ ਨਾ ਜਾਵਾਂ ਕਿ ਨਾ?
ਸਾਡੀ ਇੱਕ ਗੱਲ ਆ, ਦੇਖੋ, ਅਖਾੜੇ ਗੈਸ ਕੈਂਸਰ ਫੈਕਟਰੀ ਲੱਗ ਰਹੀ ਹੈ, ਲੋਕ ਉਹਦਾ ਵਿਰੋਧ ਕਰ ਰਹੇ ਆ।
ਕਿਹੜੀ ਜੀ?
ਅਖਾੜੇ, ਅਖਾੜੇ ਆਹ ਅਖਾੜਾ ਪੈਂਦਾ ਜਗਰਾਉਂ ਦੇ ਕੋਲੇ।
ਮੁਰਦਾਬਾਦ।
ਹਲਕੇ ਤੋਂ ਬਾਹਰ ਦੀ।
ਆਪਾਂ ਹਲਕੇ ਦੀ ਗੱਲ ਕਰੋ ਬਾਪੂ।
ਲਾ ਦੱਸੋ।
ਲੈ ਦੱਸ।
ਇਹ ਕੋਈ ਢੰਗ ਦੱਸੋ ਪਹਿਲਾਂ ਮੈਂ ਕੀ
mla ਸਾਹਿਬ, ਤੁਸੀਂ ਪੰਜਾਬ ਦਾ ਅੰਗ ਨਹੀਂ ਹੋ।
ਤੁਹਾਡੇ ਨਾਲ
ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ mla ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ mla ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।